Laundry room ਚੋਂ ਸਟਾਰਟ ਹੋਈ ਲੜਾਈ ਇੱਥੇ ਤੱਕ ਪਹੁੰਚ ਗਈ ਕਿ ਇੱਕ ਬੰਦੇ ਨੇ ਦੂਜੇ ਦਾ ਸਿਰ ਵੱਢ ਕੇ ਉਹਦੇ ਨਾਲ ਫੁੱਟਬਾਲ ਖੇਡਣਾ ਸ਼ੁਰੂ ਕਰ ਦਿੱਤਾ। ਅਮਰੀਕਾ ਦੇ Dallas ਸ਼ਹਿਰ ਵਿੱਚ ਇੱਕ ਮੋਟਲ ਵਿੱਚ ਪੰਜਾਹ ਸਾਲ ਦੇ ਇੱਕ Indian Manager Chandra Nagamallaiah, ਜੋ ਕਰਨਾਟਕ ਤੋਂ ਸੀ, ਉਹਦਾ ਆਪਣੇ employee ਨਾਲ ਇੱਕ ਛੋਟੀ ਜਿਹੀ ਗੱਲ ਤੇ ਝਗੜਾ ਹੋ ਗਿਆ। ਝਗੜਾ ਵੀ ਕੀ ਹੋਇਆ, ਚੰਦਰ ਨੇ employee ਨੂੰ ਇੰਨਾ ਕਿਹਾ ਕਿ ਵਾਸ਼ਿੰਗ ਮਸ਼ੀਨ ਖਰਾਬ ਆ, ਇਹਨੂੰ ਨਾ ਵਰਤ, ਪਰ ਉਹਨੂੰ ਸਮਝ ਨਹੀਂ ਲੱਗੀ। ਉਹਨਾਂ ਨਾਲ ਦਾ ਜੋ ਕੰਮ ਕਰਦਾ ਸੀ, ਉਹਨੂੰ ਕਿਹਾ ਕਿ ਇਹਨੂੰ ਸਮਝਾ ਦੇਈਂ। ਇਸ ਗੱਲ ਦਾ Martinez, ਜੋ ਕਿ ਸੈਂਤੀ ਸਾਲਾਂ ਦਾ Cuban Immigrant ਸੀ, ਉਸਨੇ ਇੰਨਾ ਗੁੱਸਾ ਕਰ ਲਿਆ। ਗੁੱਸੇ ਵਿੱਚ Martinez ਨੇ ਇੱਕ ਵੱਡਾ ਚਾਕੂ ਚੱਕਿਆ ਤੇ ਚੰਦਰ ਉੱਤੇ ਹਮਲਾ ਕਰ ਦਿੱਤਾ। ਉਹ ਬਚਣ ਲਈ ਦਫ਼ਤਰ ਵੱਲ ਭੱਜਿਆ, ਪਰ ਹਮਲਾਵਰ ਉਹਦੇ ਪਿੱਛੇ ਹੀ ਲੱਗ ਗਿਆ। ਚੰਦਰ ਦੀ ਘਰਵਾਲੀ ਤੇ ਉਹਦਾ ਅਠਾਰਾਂ ਸਾਲ ਦਾ ਮੁੰਡਾ ਵੀ ਬਾਹਰ ਆਏ ਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਹਮਲਾਵਰ ਨੇ ਦੋਵਾਂ ਨੂੰ ਧੱਕਾ ਦੇ ਕੇ ਪਰਾਂ ਸੁੱਟ ਦਿੱਤਾ ਤੇ ਚੰਦਨ ਦਾ ਸਿਰ ਧੌਣ ਤੋਂ ਵੱਢ ਕੇ ਅਲੱਗ ਕਰ ਦਿੱਤਾ ਤੇ ਜਾਂਦਾ ਜਾਂਦਾ ਫੁੱਟਬਾਲ ਵਾਂਗ ਕਿੱਕ ਮਾਰ ਕੇ ਪਰਾਂ ਸੁੱਟ ਦਿੱਤਾ। ਇਸ ਦੀ ਡਰਾਉਣ ਵਾਲੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਹਮਲਾਵਰ ਵੱਢਿਆ ਹੋਇਆ ਸਿਰ ਚੁੱਕ ਕੇ ਲਿਜਾਂਦਾ ਦਿਖਾਈ ਦੇ ਰਿਹਾ ਹੈ। ਪੁਲਿਸ ਨੇ ਉਸ ਨੂੰ ਖੂਨ ਨਾਲ ਲਿਬੜਿਆ ਹੋਇਆ ਗ੍ਰਿਫਤਾਰ ਵੀ ਕਰ ਲਿਆ ਹੈ। Martinez ਦੀ ਇੱਕ ਪੁਰਾਣੀ Criminal History ਵੀ ਸੀ, ਜਿਹਦੇ ਵਿੱਚ ਉਹ ਵੀਹ ਸੌ ਅਠਾਰਾਂ ਵਿੱਚ ਜੇਲ੍ਹ ਵੀ ਕੱਟ ਚੁੱਕਾ ਸੀ, ਜਿਸ ਤੋਂ ਬਾਅਦ ਵੀ ਉੱਤੋਂ ਇੱਕ ਦੋ ਕੇਸ ਹੋਏ ਸੀ, ਪਰ ਉਹ ਬਰੀ ਹੋ ਗਿਆ ਤੇ ICE ਨੇ ਉਸ ਨੂੰ ਡਿਟੇਨ ਕੀਤਾ ਹੋਇਆ ਸੀ ਤੇ ਵੀਹ ਸੌ ਪੱਚੀ ਦੇ ਸਟਾਰਟਿੰਗ ਵਿੱਚ ਹੀ ਉਸ ਨੂੰ ਛੱਡਿਆ ਗਿਆ ਸੀ।